ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਆਪਾਂ ਲੱਗੇ ਹਾਂ ਜੀ ਝੋਨੇ ਨੂੰ ਸਪਰੇਅ ਕਰਾਉਣ, ਕਣਕ ਹੀ ਕਹਿ ਹੋ ਚੱਲੇ ਸੀ, ਝੋਨੇ ਨੂੰ ਸਪਰੇਅ ਕਰਾਉਣ ਲੱਗੇ ਹਾਂ ਜੀ ਅੱਜ ਆਪਾਂ। ਪਹਿਲੀ ਫੂਸੇ ਨੂੰ ਵੀ ਤੇ 110 ਨੂੰ ਵੀ, 8822 ਨੂੰ ਵੀ, ਸਾਰਿਆਂ ਨੂੰ ਕਰਾਉਣ ਲੱਗੇ ਹਾਂ ਜੀ। ਦੇਖੋ ਜੀ ਆਪਣਾ ਝੋਨਾ, ਇਹਨੂੰ ਆਪਾਂ ਪਹਿਲੀ ਸਪਰੇਅ ਕਰਾਉਣ ਲੱਗੇ ਹਾਂ ਅੱਜ। ਤੁਹਾਨੂੰ ਦੱਸਦੇ ਹਾਂ ਅੱਜ ਆਪਾਂ ਕਿਹੜਾ ਫੰਗੀਸਾਈਡ ਪਾ ਰਹੇ ਹਾਂ, ਕਿਹੜੀ ਸੁੰਡੀ ਵਾਲੀ ਪਾ ਰਹੇ ਹਾਂ, ਆਪਾਂ ਕਿਹੜੀ ਸਪਰੇਅ ਕਰ ਰਹੇ ਹਾਂ ਤੇ ਇਹਦਾ ਕਿੰਨਾ ਚਿਰ ਅਸਰ ਆ ਤੇ ਕਿਹੜੀ ਕਿਹੜੀ ਆਪਾਂ ਦਵਾਈ ਪਾ ਰਹੇ ਹਾਂ, ਦਿਖਾਉਂਦੇ ਆ ਜੀ ਤੁਹਾਨੂੰ ਹੁਣ। ਦੇਖੋ ਜੀ ਝੋਨਾ ਦੇਖੋ ਪਹਿਲਾਂ, ਇਹ ਜੀ ਆਪਣਾ 21 20 ਆ। ਦੇਖੋ ਝੋਨਾ ਬਸ ਹੁਣ ਗੋਭ ਚ ਆ ਚੱਲਿਆ, ਹੁਣ ਇਹਨੂੰ ਆਪਾਂ ਸੁੰਡੀ ਵਾਲੀ ਸਪਰੇਅ ਕਰਾ ਦੇਣੀ। ਦੇਖੋ ਜੀ ਆਹ ਫੂਸਾ ਝੋਨਾ, ਇਹਦੀਆਂ ਵੀ ਨਾਲੀਆਂ ਭਰ ਚੁੱਕੀਆਂ, ਦੇਖੋ ਗੋਭ ਚ ਆ ਚੁੱਕਾ। ਆਹ ਦੇਖੋ ਜੀ ਇਹ ਵੀ ਗੋਭ ਚ ਆ ਗਿਆ। ਹੁਣ ਇਹਨੂੰ ਆਪਾਂ ਸੁੰਡੀ ਵਾਲੀ ਇੱਕ ਫੰਗੀਸਾਈਡ ਤੇ ਇੱਕ ਨਾਲ ਤੇਲੇ ਵਾਲੀ ਕਰਾਂਗੇ। ਆਹ ਜੀ ਤੁਹਾਨੂੰ ਦਿਖਾਉਂਦੇ ਆ ਕਿਹੜੀ ਕਿਹੜੀ ਆਪਾਂ ਦਵਾਈ ਪਾ ਰਹੇ ਹਾਂ, ਕਿੰਨੀ ਡੋਜ਼ ਪਾ ਰਹੇ ਹਾਂ ਤੇ ਕਿੰਨੇ ਦੀ ਆਪਾਂ ਨੂੰ ਮਿਲੀ ਆ, ਸਾਰਾ ਕੁਝ ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਝੋਨਾ ਆਪਣਾ ਹੋ ਗਿਆ ਜੀ 15 ਤਰੀਕ ਦਾ ਲੱਗਾ, ਇਹ ਫੂਸਾ ਝੋਨਾ ਹੈ ਜੀ। ਇਹ 15 ਤਰੀਕ ਦਾ ਲੱਗਾ, ਅੱਜ ਹੋ ਗਿਆ 65 ਦਿਨਾਂ ਦਾ, 65 70 ਦਿਨਾਂ ਦਾ। ਦੇਖੋ ਜੀ ਗੋਭ 'ਚ ਤਿਆਰੀ ਹੈ ਪੂਰੀ ਚ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਕਿਹੜੀਆਂ ਆਪਾਂ ਦਵਾਈਆਂ ਪਾ ਰਹੇ ਹਾਂ। ਦੇਖੋ ਜੀ ਆਪਾਂ ਆਹ ਦਵਾਈਆਂ ਪਾ ਰਹੇ ਹਾਂ, ਇਹ ਆਪਾਂ ਫੰਗੀਸਾਈਡ ਪਾ ਰਹੇ ਹਾਂ। ਇਹ ਹੈਗਾ ਜੀ ਕਸਟੂਡੀਆ ਵਾਲਾ ਸਾਲਟ ਸੇਮ, ਐਜ਼ੋਕਸੀਸਟ੍ਰੋਬਿਨ 11% ਤੇ ਟੈਬੂਕੋਨਾਜ਼ੋਲ 18.3% ਐਸਸੀ ਫਾਰਮ 'ਚ। ਇਹ ਕਸਟੂਡੀਆ ਵਾਲਾ ਸਾਲਟ ਆਪਾਂ ਪਾ ਰਹੇ ਹਾਂ ਜੀ। ਕਸਟੂਡੀਆ ਥੋੜ੍ਹਾ ਜਿਹਾ ਮਹਿੰਗਾ ਪੈਂਦਾ ਸੀ। ਜੇ ਕਿਸੇ ਵੀਰ ਨੇ ਇਹਦਾ ਰੇਟ ਪੁੱਛਣਾ ਹੋਵੇ ਤਾਂ ਉਹ ਵੀ ਪੁੱਛ ਸਕਦਾ, ਆਪਾਂ ਰੇਟ ਵੀ ਦੱਸ ਦੇਵਾਂਗੇ ਇਹਦਾ ਜੀ ਕਿੰਨੇ ਨੂੰ ਪਿਆ। ਇਹ ਆਪਾਂ ਪਾ ਰਹੇ ਹਾਂ ਜੀ ਅਵੈਂਸਿਸ ਕੰਪਨੀ ਦਾ। ਸੁੰਡੀ ਵਾਲੀ ਆਪਾਂ ਪਾ ਰਹੇ ਹਾਂ ਜੀ ਵਿਲੋਵਰਡ ਕੰਪਨੀ ਦੀ। ਇਹ ਹੈਗਾ ਜੀ ਟਕੋਮੀ ਵਾਲਾ ਸਾਲਟ, ਆਹ ਦੇਖੋ ਜੀ ਫਲੂਬੈਂਡਾਮਾਈਸਿਨ 20% WG। ਇਹ ਟਾਟਾ ਟਕੋਮੀ ਵਾਲਾ ਸਾਲਟ ਪਾ ਰਹੇ ਹਾਂ ਜੀ ਆਪਾਂ। ਟਾਟਾ ਟਕੋਮੀ ਮਹਿੰਗੀ ਪੈਂਦੀ ਸੀ, ਆਪਾਂ ਵਿਲੋਵਰਡ ਦੀ ਇਹ ਪਾ ਰਹੇ ਹਾਂ। ਤੀਜੀ ਦਵਾਈ ਪਾ ਰਹੇ ਹਾਂ ਆਪਾਂ ਚੈਸ ਵਾਲਾ ਸਾਲਟ, ਉਹ ਪਾ ਰਹੇ ਹਾਂ ਆਪਾਂ ਟ੍ਰੋਪੀਕਲ ਕੰਪਨੀ ਦਾ। ਜੇ ਕਿਸੇ ਮੇਰੇ ਵੀਰ ਨੇ ਇਹਨਾਂ ਦਾ ਰੇਟ ਪੁੱਛਣਾ ਹੋਵੇ ਤਾਂ ਕਮੈਂਟ ਕਰਕੇ ਪੁੱਛ ਸਕਦਾ, ਆਪਾਂ ਦੱਸ ਦੇਵਾਂਗੇ ਰੇਟ ਇਹਦਾ ਕੀ ਕੀ ਆਪਾਂ ਨੂੰ ਮਿਲੀਆਂ ਰੇਟ ਦਵਾਈ। ਸਾਰੇ ਤਿੰਨੇ ਆਪਾਂ ਵੱਖਰੇ ਵੱਖਰੇ ਘੋਲ ਬਣਾ ਕੇ ਤੇ ਇਹਦੀ ਸਪਰੇਅ ਕਰ ਰਹੇ ਹਾਂ ਜੀ। ਫੰਗੀਸਾਈਡ ਆਪਾਂ ਪਿਛਲੀ ਵਾਰੀ ਵੀ ਇਹੀ ਕਰਦੇ ਸੀ, ਵਧੀਆ ਸੀਗਾ। ਜਿੱਦਾਂ ਕਿ ਜੇ ਆਪਾਂ ਓਰੀਜਨਲ ਲੈਂਦੇ ਉਹ ਬਹੁਤ ਮਹਿੰਗਾ ਪੈਂਦਾ, ਕੰਮ ਇਹ ਵੀ ਉਨਾ ਹੀ ਕਰਦਾ, ਸਾਲਟ ਪਾਉਣ 'ਚ ਵਧੀਆ ਜੀ, ਕੰਮ ਇਹ ਵੀ ਉਨਾ ਹੀ ਕਰਦਾ ਜੀ ਸਾਲਟ ਪਾਇਆ ਵੀ।
ਬਾਕੀ ਤੁਹਾਨੂੰ ਦਿਖਾਉਂਦੇ ਆ ਸਪਰੇਅ ਕਰਦੇ, ਦੇਖੀ ਜਾਏ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜੇ ਕਿਸੇ ਵੀਰ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।
ਆਹ ਦੇਖੋ ਜੀ, ਸਪਰੇਅ ਕਰਦੇ ਪਏ ਆ ਬੰਦੇ, ਆਪਾਂ ਸਪਰੇਅ ਕਰਾ ਰਹੇ ਹਾਂ। ਇੰਜਣ ਵਾਲੇ ਪੰਪ ਨਾਲ ਆਪਾਂ ਸਪਰੇਅ ਕਰਾ ਰਹੇ ਹਾਂ ਜੀ। ਦੇਖੋ ਦੇਖੋ ਜੀ, ਝੋਨਾ ਫੂਸਾ ਝੋਨਾ ਹੈ ਜੀ। ਦੇਖੋ ਫੂਸਾ ਝੋਨਾ। ਆਹ ਤੁਹਾਨੂੰ ਦਿਖਾਉਂਦੇ ਦਵਾਈਆਂ ਆਪਾਂ ਵੱਖਰੀਆਂ ਵੱਖਰੀਆਂ ਘੋਲ ਬਣਾਏ ਆ। ਆਹ ਦੇਖੋ ਜੀ ਦਵਾਈਆਂ ਜੀ, ਆਪਾਂ ਤਿੰਨ ਬਾਲਟੀਆਂ ਵੱਖਰੇ ਵੱਖਰੇ ਬਣਾਈਆਂ। ਇੱਕ 'ਚ ਫੰਗੀਸਾਈਡ ਆ ਵੀ ਜਿਹੜੀ ਇਹ ਭੂਰੀ ਜਿਹੀ ਆ, ਇਹ ਹੈਗੀ ਟਕੋਮੀ ਵਾਲਾ, ਅਤੇ ਉਹ ਪਰੇ ਹੈਗੀ ਆ ਦੂਜੀ ਚੈਸ। ਤਿੰਨੇ ਆਪਾਂ ਵੱਖਰੀਆਂ ਵੱਖਰੀਆਂ ਬਣਾਈਆਂ। ਜਿਹੜੀ ਆਪਾਂ ਸੁੰਡੀ ਵਾਲੀ ਪਾਈ, ਉਹ ਪਾਈ 60 ml, fungicide ਪਾਇਆ ਆਪਾਂ 250 ml ਚਾਰਾਂ ਖੱਤਿਆਂ ਨੂੰ ਲੀਟਰ, ਅਤੇ ਆਪਾਂ ਤੇਲੇ ਵਾਲੀ ਪਾਈ ਆ ਜੀ 100 ml ਖੱਤੇ ਦੀ। ਹਾਲੇ ਤੇਲਾ ਹੈ ਨਹੀਂ ਗਾ ਜੀ, ਤਾਂ ਕਰਕੇ ਆਪਾਂ 100 ml ਹੀ ਪਾਈ ਆ, ਕਿਉਂਕਿ ਹਾਲੇ ਘੱਟ ਆ। ਇਹ ਦਵਾਈ ਦਾ ਰਿਜ਼ਲਟ ਹੈ ਜੀ 20 ਤੋਂ 25 ਦਿਨ ਫੁੱਲ ਰਿਜ਼ਲਟ ਹੈ ਜੀ ਇਹ ਦਵਾਈ ਦਾ।
दो ही पंप
ਹਾਂ ਜੀ, ਹੁਣ ਨਵਾਂ ਜਿਹੜਾ ਫੰਗੀਸਾਈਡ ਆ ਡੈਮੋ ਲਈ ਆਇਆ ਆਪਣੇ ਕੋਲ, ਜਿਹਦੇ ਵਿੱਚ ਤਿੰਨ ਸਾਲਟ ਆ, ਸਲਫਰ ਵਾਲਾ ਵੀ। ਉਹਦਾ ਥੋੜ੍ਹਾ ਐਤਕੀ ਡੈਮੋ ਲਾ ਕੇ ਦੇਖਾਂਗੇ ਕੀ ਰਿਜ਼ਲਟ ਦਿੰਦਾ, ਫਿਰ ਗਾਂਹ ਨੂੰ ਦੇਖਾਂਗੇ ਵਰਤ ਕੇ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ ਫੰਗੀਸਾਈਡ।
50 ਗ੍ਰਾਮ ਕਿੱਥੇ ਉੱਪਰ ਆ?
ऊपर है।
45 ਉਧਰਲੇ ਪਾਸੇ ਹੋਣਾ 50 ਦੇ ਆਹ 50 ਆ।
हाँ, थोड़ा और पड़ेगा।
ਚੱਲ ਬਸ ਸਹੀ ਹੈ।
हो जाएगा। साले लगतो तब अला ऐसे धो लिया। रखा गेलो। धो धा के सबके पाले ढक्कन वही में धो धा दे।
ਖੱਤੇ ਦੇ ਵਿੱਚ ਆਪਾਂ 5 ਪੰਪ ਲਾਏ ਆ ਜੀ, 125 ਲੀਟਰ ਪਾਣੀ ਲਾਇਆ ਖੱਤੇ ਦੇ ਵਿੱਚ।
नहीं।
ਦੇਖੋ ਜੀ, ਆਹ ਫੰਗੀਸਾਈਡ ਆ ਨਵਾਂ ਆਇਆ ਜਿਹੜਾ, ਜਿਹਦੇ 'ਚ ਤਿੰਨ ਸਾਲਟ ਆ।
ਆਹ ਨਾ ਪਾਇਓ ਉਹ 'ਚ ਦੋ ਪੰਪਾਂ 'ਚ। ਇਹ ਨਾਪੇ ਨਾਲ ਹੀ ਪਾ ਲਾ 50 50, ਦੋਨਾਂ 'ਚ ਹੀ ਪੈ ਜਾਣੀ।
बहुत महकता है ये।
ਆ ਵੀ 45 ਪੰਪਾਂ ਦੀ ਬਣਾ ਲਈ।
ਕਿਹੜੀ ਹੈ?
ਇਹ ਦੋ ਪੰਪ ਘੱਟ ਬਣਨੇ ਸੀਗੇ। ਆਹਾ।
हाँ, ये 45 बना लिए।
ਸਾਰੇ 9 9 ਖੱਤੇ ਦੀ ਬਣਾਈ ਆ।
ਤੇ ਉਹ ਖੱਤੀ ਥੋੜੀ ਲਾਉਣੀ ਇਹ ਵਾਲੀ।
हाँ, वो उसमें नहीं लगेगा। मैं पा पहले फिर तो कम लिया।
ਆਹੋ, ਆਉਣ ਜਾਣ ਹੋ ਜਾਣਾ।
5 गो लगता है ना।
ਆਨ ਜਾਣ।